ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ।
ਵੱਲੋਂ, ਸਾਡੀ YouTube family ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ। ਤੇ ਜੀ ਅੱਜ ਤੁਹਾਡੇ ਤੋਂ ਇੱਕ, ਤੁਹਾਡੇ ਤੋਂ ਕੀ ਮਤਲਬ ਇੱਕ ਗੱਲ ਕਰਨੀ ਹੈ ਤੁਹਾਡੇ ਨਾਲ, ਮਤਲਬ ਪਰਮਿਸ਼ਨ ਹੀ ਲੈਣੀ ਹੈ ਜਿਵੇਂ ਕਹਿ ਲਓ ਤੁਹਾਡੀ, ਕਿ ਜਿਵੇਂ ਤੁਹਾਨੂੰ ਪਤਾ ਸਾਉਣ ਮਹੀਨਾ ਚੱਲਦਾ ਵਾ ਤੇ ਹਰ ਇੱਕ ਦੀ ਖੁਸ਼ੀ ਹੁੰਦੀ, ਹਰ ਇੱਕ ਦਾ ਮਨ ਹੁੰਦਾ ਨਾ ਤੀਆਂ ਮਨਾਉਣ ਦਾ, ਹਨਾ
ਨਿਆਣੀਆਂ ਦਾ ਜੀ ਕਰਨ ਡਿਆ ਵਾ, ਕੁੜੀਆਂ ਦਾ।
ਸਾਲ ਬਾਅਦ ਤਿਉਹਾਰ ਹੁੰਦਾ ਹੈ।
ਹਨਾ ਜੀ ਕਰਦਾ ਸਾਰਿਆਂ ਦਾ, ਬੜਾ ਜੀ ਕਰਦਾ ਵੀ ਤੀਆਂ ਮਨਾਈਏ, ਕਿਉਂਕਿ ਆਪਾਂ YouTube ਤੇ ਵੇਖਣ ਡਏ ਆ ਬੜੇ ਜਾਣੇ ਤੀਆਂ ਮਨਾਉਣ ਡਏ ਆ।
ਹਾਂ।
ਸੋ ਜੀ ਸਾਡੀ ਮਾਤਾ ਸ਼੍ਰੀ ਨੇ ਵੀਡੀਓ ਵੇਖੀਆਂ ਹੋਈਆਂ ਵਾ ਤੇ ਮੰਮੀ ਦਾ ਨਾ
ਨਹੀਂ, ਮਾਤਾ ਦਾ ਤਾਂ ਨਹੀਂ ਇੰਨਾ ਮਨ, ਮਤਲਬ ਬੱਚੀਆਂ ਦੀਆਂ, ਜਿੱਦਾਂ ਸਾਡੀਆਂ ਕੁੜੀਆਂ ਨਿੱਕੀਆਂ, ਮਨਜੀਤ, ਪਲਕ, ਦੀਪਾ ਹੋਣਾ ਸਭ।
ਓਹੋ ਮਤਲਬ ਬਾਕੀ ਫੈਮਿਲੀ ਦਾ ਬੱਚੇ ਸਾਡੇ, ਮਤਲਬ ਜਿੱਦਾਂ ਸਾਡੇ ਘਰ ਦੀਆਂ ਚਾਚੀਆਂ ਤਾਈਆਂ ਸਾਰੇ ਕਹਿੰਦੇ ਆ ਵੀ ਤੀਆਂ ਮਨਾਉਣੀਆਂ ਵਾ।
ਜ਼ਿਆਦਾ ਮਨ ਮਾਸੀ ਦੀ ਨੂੰਹ ਅਮਨ ਦਾ ਫੋਨ ਆਇਆ ਸੀ ਕੱਲ ਵੀ ਮਾਸੀ ਤੀਆਂ ਮਨਾਉਣ ਨੂੰ ਜੀ ਕਰਦਾ, ਪਰ ਬਾਹਰ ਨਹੀਂ ਕਿਤੇ ਜਾਣਾ, ਆਪਾਂ ਘਰੇ ਹੀ ਮਨਾ ਲਈਏ।
ਹਾਂ, ਸਾਡੀ ਮਾਸੀ ਤੇ ਸਾਡੀ ਮਾਸੀ ਦੀ ਨੂੰਹ। ਤੇ ਇਸ ਕਰਕੇ ਜੀ ਅਸੀਂ ਨਾ ਜਿੱਦਾਂ ਇਹ ਵਲੋਗ ਤਾਂ ਬਣਾ ਕੇ ਪਾਉਣ ਲੱਗੇ ਆ ਕਿ ਮਤਲਬ ਤੁਹਾਡੇ ਤੋਂ ਸਲਾਹ ਲੈਣੀ ਆ, ਕਿਉਂਕਿ ਸਿਆਣੇ ਬੜੇ ਬੈਠੇ ਆ ਅੱਜ ਕੱਲ੍ਹ, ਹਨਾ ਵਾ, ਉਹ ਕਿੰਤੂ ਪਰੰਤੂ ਬਹੁਤ ਕਰਦੇ ਆ, ਉਹ ਤੇ ਮਤਲਬ ਇੱਦਾਂ ਕਰਨ ਡੈ ਪੈਂਦੇ ਵੀ ਜਿੱਦਾਂ ਸਿੱਖ ਸਾਹ ਲੈਣਾ ਹੀ ਭੁੱਲ ਜਾਣ ਬਸ, ਵੀ ਸਿੱਖ ਵਾ ਇਹ ਆਹ ਨਹੀਂ ਕਰ ਸਕਦਾ, ਇਹ ਆਹ ਨਹੀਂ ਕਰ ਸਕਦਾ, ਇਹ ਆਹ ਨਹੀਂ ਕਰ ਸਕਦਾ।
ਹੂੰ। ਇਹ ਤੇ ਭੁੱਲ ਜਾਣਾ। ਹਾਂ,
ਕਿਉਂ? ਮਤਲਬ ਜੇ ਸਿੱਖ ਵਾ ਯਾਰ ਤੇ ਇਹਦਾ ਮਤਲਬ ਇਹ ਥੋੜ੍ਹੀ ਪਾਪ ਕਰ ਲਿਆ ਉਹਨੇ ਜੇ ਸਿੱਖ ਧਰਮ 'ਚ ਪੈਦਾ ਹੋ ਕੇ।
ਪਤਾ ਹੁਣ ਲੋਕਾਂ ਨੇ ਨਾ ਭੈਣ ਜੀ ਸਿੱਖੀ ਹਊਆ ਬਣਾਤੀ ਆ।
ਹੂੰ ਹੂੰ
ਗੁਰੂ ਮਹਾਰਾਜ ਨੇ ਇਹ ਥੋੜੀ ਆਖਿਆ ਵੀ ਮਤਲਬ ਕਿ ਜਿਹੜਾ ਜਿੰਨੇ ਅੰਮ੍ਰਿਤ ਛਕ ਲਿਆ, ਹਾਂ ਅੰਮ੍ਰਿਤ ਛਕ ਲਿਆ, ਉਹ ਮਤਲਬ ਆ ਵੀ ਨਾ ਕਰੇ, ਉਹ ਵੀ ਨਾ ਕਰੇ, ਇੱਕ ਸਿਰਫ ਰੋਟੀ ਦਾ ਨਵਾਲਾ ਖਾਵੇ, ਹੋਰ ਕੁੱਖ ਵੀ ਨਾ ਕਰੇ, ਹੈਨਾ।
ਕੋਈ ਤਿਉਹਾਰ ਛੱਡ ਦੋ।
ਨਾਲੇ ਜੀ ਜ਼ਿੰਦਗੀ ਜਿਹੜੀ ਆ ਨਾ, ਜ਼ਿੰਦਗੀ 'ਚ ਹਾਸਾ ਖੇਡਾ ਸਭ ਚੱਲਦਾ ਵਾ,
ਕਿਉਂ ਹੱਸਣ ਖੇਡਣ ਤੇ ਮਹਾਰਾਜ ਨੇ ਵੀ ਆਖਿਆ ਹੱਸਣ ਖੇਡਣ ਮਨ ਦਾ ਚਾਅ ਹੁੰਦਾ ਵਾ। ਨਾਲੇ ਹੁਣ ਇੰਨੀਆਂ ਟੈਨਸ਼ਨਾਂ ਲੋਕਾਂ ਨੂੰ ਚੱਲਣ ਡਈਆਂ ਵਾ, ਹਨਾ, ਕੋਈ ਕਿਸੇ ਨੂੰ ਕਿਸੇ ਤਰੀਕੇ ਦੀ ਟੈਨਸ਼ਨ, ਕਿਸੇ ਨੂੰ ਕਿਸੇ ਤਰੀਕੇ ਦੀ।
ਹੂੰ ਹੂੰ
ਜੇ ਆਪਾਂ ਚਾਰ ਸਰੀਰ ਇਕੱਠੇ ਹੋ ਕੇ ਘੜੀ ਹੱਸਾ ਖੇਡਾਂਗੇ, ਇਹ ਨਹੀਂ ਵੀ ਆਪਾਂ ਅੱਜ ਤੀਆਂ ਦੀ ਗੱਲ ਕਰਨ ਡਏ ਤੇ ਇਹਦੇ ਤੇ ਉੱਦਾਂ ਵੀ ਅੱਗੋਂ ਪਿੱਛੋਂ ਵੀ ਘੜੀ ਬੰਦਾ ਬਹਿ ਕੇ ਜੇ ਹੱਸੂ ਖੇਡੂਗਾ ਨਾ, ਉਹ ਕਿਸੇ ਨੂੰ ਆਪਣਾ ਕੋਈ ਦੁੱਖ ਭੁੱਲਦਾ ਹੈ, ਕਿਸੇ ਨੂੰ ਕੋਈ ਦੁੱਖ ਭੁੱਲਦਾ ਹੈ ਨਾ।
ਕਿਉਂਕਿ ਅੱਜ ਕੱਲ੍ਹ ਪਹਿਲਾਂ ਪਹਿਲਾਂ ਜੇ ਜ਼ਮਾਨਾ ਜਿਹੜਾ ਸੀ ਨਾ ਭੂਆ, ਫੋਨ ਦਾ ਨਹੀਂ ਸੀ, ਗੱਡੀਆਂ ਦਾ ਨਹੀਂ ਸੀ, ਟੀਵੀਆਂ ਦਾ ਨਹੀਂ ਸੀ, ਲੋਕ ਆਪਸ ਵਿੱਚ ਬਹਿ ਕੇ ਗੱਲਾਂ ਕਰਦੇ ਸੀ।
ਉਹ ਥੋੜੇ ਗੱਲਾਂ
ਸਗੋਂ ਮੈਂ ਤਾਂ ਕਹਿੰਦਾ ਉਹ ਜ਼ਮਾਨਾ ਜ਼ਿਆਦਾ ਵਧੀਆ ਸੀ, ਕਿਸੇ ਨੂੰ ਕੋਈ
ਉਹ ਵਧੀਆ ਹੈਗਾ,
ਜ਼ਿਆਦਾ ਵਧੀਆ ਟੈਨਸ਼ਨ
ਟੈਨਸ਼ਨ ਨਹੀਂ ਸੀ।
ਉਹ ਵਧੀਆ।
ਉਦੋਂ ਘਰਾਂ 'ਚ ਨਾ ਲੜਾਈ ਵੀ ਨਹੀਂ ਹੁੰਦੀ ਹੁੰਦੀ, ਕਿਉਂਕਿ ਜੇ ਕਿਸੇ ਘਰ 'ਚ ਲੜਾਈ ਹੁੰਦੀ, ਜਦੋਂ ਦੂਸਰੇ ਘ ਮਤਲਬ ਉਹਨੇ ਚਿੱਠੀ ਪਾਉਣੀ ਨਾ, ਜਦੋਂ ਤੱਕ ਦੂਸਰੇ ਘਰ ਤੱਕ ਚਿੱਠੀ
ਅੱਗੇ ਸਾਰੇ ਲੜਾਈ ਕੀ ਅੱਗੇ ਪੇਕਿਆਂ ਨੂੰ ਜਦੋਂ ਨੂੰ ਪਤਾ ਲੱਗਦਾ ਹੁੰਦਾ ਸੀ, ਉਦੋਂ ਨੂੰ ਕੁੜੀ ਦਾ ਗੁੱਸਾ ਠੰਡਾ ਹੋ ਜਾਂਦਾ ਸੀ, ਜਦੋਂ ਨੂੰ ਮਾਂ ਪਿਓ ਨੇ ਜਾਣਾ।
ਘਰ ਦੇ ਵਧੀਆ ਡਹਿ ਪੈਂਦੇ ਨੇ ਮਿਲਣ ਵਰਤਣ,
ਹੁਣ ਲੋਕਾਂ ਦੇ ਆ ਜਿਹੜੇ ਹੁਣ ਜ਼ਿਆਦਾ ਤਲਾਕਾਂ ਦੇ ਚੱਲਣ ਡਏ ਨਾ ਕੰਮ, ਇਹ ਸਿਰਫ ਉਹਨਾਂ ਘਰਾਂ 'ਚ ਚੱਲਣ ਡਿਆ ਜਿਹਦੇ ਘਰ 'ਚ ਧੀ ਦੇ ਘਰ 'ਚ ਮਾਂ ਦੀ ਇਨਵੋਲਵਮੈਂਟ ਹੋਊਗੀ, ਹੈਨਾ।
ਮਾਂ ਪਿਓ ਮਾਂ ਦੀ ਇਨਵੋਲਵਮੈਂਟ ਆ।
ਤੇ ਕਿਉਂ ਇਹ ਸਿਰਫ ਆ ਫੋਨ ਦਾ ਸਿਆਪਾ, ਕਿਉਂਕਿ ਮਾੜਾ ਜਿਹਾ ਨਹੁੰ ਸੱਸ ਦੀ ਕੋਈ ਤੂੰ ਤੂੰ ਮੈਂ, ਕਿਉਂਕਿ ਚੌਂਕੇ 'ਚ ਇੱਕ ਦੋ ਭਾਂਡਾ ਜਿਹੜਾ ਉਹ ਮਾੜਾ ਮੋਟਾ ਖੜਕਦਾ ਹੀ ਆ, ਹਨਾ, ਆਪਣੇ ਕੱਪ ਗਲਾਸੀਆਂ ਹੀ ਪੈ ਖੜਕ ਜਾਂਦੇ। ਉਹ ਕੁੜੀ ਚੁੱਕਦੀ ਫੋਨ ਲਾ ਦਿੰਦੀ ਪੇਕਿਆਂ ਨੂੰ, ਮਾਪੇ ਆ ਜਾਂਦੇ ਡਾਂਗਾਂ ਚੁੱਕ ਕੇ, ਤੇ ਉਹ ਤਲਾਕਾਂ ਤੱਕ ਗੱਲਾਂ ਚੱਲ ਜਾਂਦੀਆਂ। ਉਦੋਂ ਇਹ ਹੁੰਦਾ ਸੀ ਗੁੱਸਾ ਆਇਆ ਤੇ ਠੰਡਾ ਹੋ ਗਿਆ, ਜਦੋਂ ਮਾਂ ਪਿਓ ਨੂੰ ਪਤਾ ਲੱਗਣਾ ਉਦੋਂ ਠੰਡਾ ਹੋ ਜਾਂਦਾ ਸੀ।
ਚਲੋ ਉਹ ਤੇ ਠੀਕ ਵਾ, ਤੇ ਆਪਾਂ ਕਈਆਂ ਨੇ ਕਮੈਂਟ ਆਪਾਂ ਨੂੰ ਚਲੋ ਕਰਨੇ ਵੀ ਆ, ਤੁਹਾਨੂੰ ਪਤਾ ਵਾ ਵੀ ਕੋਈ ਜਿੱਦਾਂ ਆਪਣਾ ਆਪਾਂ ਆਪਣਾ ਕੰਮ ਵਾ ਇਹ, ਆਪਾਂ ਪਬਲਿਕ ਸਾਹਮਣੇ ਆਉਂਦੇ ਆ, ਇਹ ਚੀਜ਼ ਕਰਦੇ ਆ ਨਾ, ਕਿਉਂਕਿ ਇਹ ਆਪਣਾ ਵਰਕ ਵਾ।
ਚਲ ਕੋਈ ਨੀ, ਹਮ ਹਮ ਆਪਾਂ ਸਿਰਫ ਪਬਲਿਕ ਸਾਹਮਣੇ ਆਉਨੇ ਆ। ਮੈਂ ਕਈ ਗੁਰੂ ਦੇ ਸਿੱਖ ਇਦਾਂ ਦੇ ਵੀ ਵੇਖੇ ਆ ਵੀ ਮਤਲਬ ਵਿਖਾਵਾ ਕੁਛ ਹੋਰ ਵਾ, ਉਹ ਜਿੱਦਾਂ ਨਕਾਬ ਆ, ਬ- ਹਾਂ, ਅੰਦਰੋਂ ਕੁਛ ਹੋਰ ਆ।
ਹਾਂ, ਬਾਹਰੋਂ ਕੁਛ ਹੋਰ ਆ ਤੇ ਅੰਦਰੋਂ ਕੁਛ ਹੋਰ ਵਾ। ਮਤਲਬ ਅਸੀਂ ਆ ਜੀ ਸਾਰਿਆਂ ਸਾਹਮਣੇ, ਕਿਉਂਕਿ ਇਹ ਸਾਡਾ ਕੰਮ ਵਾ।
ਸਾਹਮਣੇ।
ਇਹ ਚਲੋ ਆਪਾਂ ਤਾਂ ਤੁਹਾਨੂੰ ਇੱਕ ਪੁੱਛਣ ਡਿਆ, ਅਸੀਂ ਚਾਹੁੰਦੇ ਤਾਂ ਤੁਹਾਨੂੰ ਨਾ ਵੀ ਪੁੱਛਦੇ ਜਾਂ ਨਾ ਵੀ ਵੀਡੀਓ ਬਣਾ ਕੇ ਪਾਉਂਦੇ ਹਨਾ ਵੀ ਅਸੀਂ ਤੀਆਂ ਮਨਾਉਣੀਆਂ ਜਾਂ ਮਨਾ ਲਈਏ ਕੁਛ ਵੀ, ਵੀ ਤੁਹਾਨੂੰ ਕਿਹੜਾ ਪਤਾ ਲੱਗਣਾ ਵਾ।
ਨਾ।
ਜਸਟ ਇੱਕ ਇਹ ਆ ਵੀ ਅਸੀਂ ਇਹ ਤਾਂ ਕਰਕੇ ਪੁੱਛਣ ਡਏ ਆ ਤੁਹਾਨੂੰ ਕਿ ਤੁਸੀਂ ਸਾਡਾ ਪਰਿਵਾਰ ਹੋ, ਵੀ ਬਾਅਦ ਵਿੱਚ ਸਾਨੂੰ ਕੋਈ ਕਿੰਤੂ ਪਰੰਤੂ ਨਾ ਕਰੇ।
ਹਾਂ,
ਜਿੱਦਾਂ ਗਲਤ ਬੋਲਣ ਵਾਲੇ ਬੜੇ ਆ ਅੱਜ ਕੱਲ੍ਹ, ਸਿਆਣੇ ਬੜੇ ਆ ਵੀ ਤੁਸੀਂ ਦਾੜੀਆਂ ਰੱਖੀਆਂ ਵਾ, ਤੁਸੀਂ ਸਰਦਾਰ ਵਾ। ਯਾਰ ਦਾੜੀਆਂ ਰੱਖੀਆਂ ਤੇ ਕੀ ਆਪਣੇ ਗੁਰੂ ਤੋਂ ਬੇਮੁਖ ਆ ਅਸੀਂ? ਵੀ ਅਸੀਂ ਕੋਈ ਮਤਲਬ ਖੁਸ਼ੀ ਮਨਾ ਹੀ ਨਹੀਂ ਸਕਦੇ, ਕੋਈ ਹਾਸਾ ਖੇਡਾ ਕਰ ਹੀ ਨਹੀਂ ਸਕਦੇ ਆਪਣੇ ਪਰਿਵਾਰ ਦੇ ਵਿੱਚ? ਨਾਲੇ ਕਰਦੇ ਸਿਰਫ ਆਪਣੇ ਪਰਿਵਾਰ 'ਚ ਆ, ਬਾਹਰ ਅੰਦਰ ਜਾ ਕੇ ਸਾਨੂੰ ਪਤਾ ਸਾਡੀ ਕੀ ਮਰਿਆਦਾ ਵਾ, ਕੀ ਆ ਸਾਡੇ ਲਈ, ਸਾਨੂੰ ਸਭ ਪਤਾ ਵਾ। ਸੋ ਗੁਰੂ ਮਹਾਰਾਜ ਨੇ ਬਾਣਾ ਦਿੱਤਾ, ਸਿੱਖੀ ਦਿੱਤੀ ਆ ਨਾ, ਪਰ ਉਹਨੇ ਉਹਨੇ ਜੇ ਇਹ ਚੀਜ਼ ਦਿੱਤੀ ਆ ਨਾ।
ਬਾਣਾ ਤੇ ਬਾਣੀ ਇਹਦੇ ਨਾਲ ਜੁੜੋ। ਜਿਹੜੀਆਂ ਚੀਜ਼ਾਂ ਉਹਨਾਂ ਨੇ ਕਿਹਾ ਵਾ ਨਾ, ਗੁਰੂ ਮਹਾਰਾਜ ਨੇ ਆਪਣੇ ਨੇ ਕਿਹਾ ਨਿੰਦਿਆ ਨਾ ਕਰੋ, ਕਿਸੇ ਨਾਲ ਵੈਰ ਵਿਰੋਧ ਨਾ ਰੱਖੋ, ਉਹ ਤੇ ਜਿਹੜੇ ਸਗੋਂ ਜ਼ਿਆਦੇ ਕੱਟੜ ਸਿੱਖ ਉਹਨਾਂ 'ਚ ਜ਼ਿਆਦੇ ਆ, ਉਹਨਾਂ 'ਚ
ਨਾ। ਹੂੰ ਹੂੰ।
ਨਹੀਂ ਜੀ, ਬਾਕੀ ਚਲੋ ਜੋ ਵੀ ਆ ਠੀਕ ਆ, ਓਕੇ ਆ, ਪਰ ਮੈਨੂੰ ਲੱਗਦਾ ਵੀ ਸਾਡੇ ਵੀਡੀਓ ਜਿਹੜੇ ਵਿਊਅਰਸ ਹੋਣਗੇ ਨਾ, ਜਿੰਨਾ ਵੀ ਇਹਨੂੰ ਵਿਊ ਆਊਗਾ, ਉਹਦੇ ਵਿੱਚੋਂ ਦੋ ਚਾਰ ਸੌ ਘਰ ਇੱਦਾਂ ਦੇ ਹੋਣਗੇ ਜਿਨ੍ਹਾਂ ਦੇ ਘਰ 'ਚ ਤੀਆਂ ਮਨਾਈਆਂ ਗਈਆਂ ਹੋਣਗੀਆਂ, ਮਨਾਉਂਦੇ ਹੋਣਗੇ, ਜੀਅ ਵੀ ਕਰਦਾ ਹੋਊਗਾ ਉਹਨਾਂ ਦਾ।
ਜ਼ਿਆਦੇ ਆਗੇ।
ਤੇ ਸ਼ਾਇਦ ਜਿਹੜਾ ਕੋਈ ਇੱਕ ਅੱਧਾ ਆਊਗਾ ਮੇਰੇ ਵਰਗਾ ਵੀਰ ਸਿਆਣਾ ਜਾਂ ਭੈਣ ਸਿਆਣੀ ਵੀ ਤੁਸੀਂ ਇੱਦਾਂ ਉੱਦਾਂ, ਤੇ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ ਵਾ ਜੀ। ਪਰਿਵਾਰ ਦੀ ਖੁਸ਼ੀ ਤੋਂ ਵੱਧ ਸਾਨੂੰ ਕੁਛ ਨਹੀਂ ਗਾ, ਤੇ ਆਪਣੇ ਬਾਣੀ ਤੋਂ ਗੁਰੂ ਮਹਾਰਾਜ ਤੋਂ ਵੱਧ ਵੀ ਸਾਨੂੰ ਕੁਛ ਨਹੀਂ ਗਾ।
ਨਹੀਂ ਨਹੀਂ, ਗੁਰੂ ਮਹਾਰਾਜ ਤੋਂ ਵੱਧ ਸਾਨੂੰ ਕੁਛ ਨਹੀਂ ਆ।
ਬਟ ਆਹ ਇਹ ਹੱਸਣ ਖੇਡਣ ਮਨ ਦਾ ਚਾਅ ਵਾ, ਤੇ ਇਹ ਅਸੀਂ ਮਤਲਬ ਚਾਹੁੰਦੇ ਹਾਂ ਵੀ ਅਸੀਂ ਮਨਾਈਏ ਤੇ ਤੁਹਾਡੇ ਨਾਲ ਸਾਂਝਾ ਕਰੀਏ।
ਹਾਂ, ਗੁਰੂ
ਜੇ ਤੁਹਾਨੂੰ ਮਨਜ਼ੂਰ ਵਾ ਤੇ ਅਸੀਂ ਜਿੱਦਾਂ ਮੰਨ ਲਓ ਮਨਾਵਾਂਗੇ ਤੇ ਉਹਦੀ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਪਾ ਦਾਂਗੇ। ਜੇ ਨਹੀਂ ਮਨਜ਼ੂਰ ਤੇ ਸ਼ਾਇਦ ਮਨਾ ਤੇ ਅਸੀਂ ਤਾਂ ਵੀ ਲਈਏ, ਪਰ ਅਸੀਂ ਤੁਹਾਨੂੰ ਵੀਡੀਓ ਨਾ ਪਾਈਏ, ਬਸ ਫਰਕ ਇੰਨਾ ਕੁ ਪੈਣਾ ਵਾ। ਤੇ ਜਿਨ੍ਹਾਂ ਨੇ ਕਮੈਂਟ ਕਰਨੇ ਆ ਸ਼ਾਇਦ ਉਹਨਾਂ ਦੇ ਘਰ 'ਚ ਮਨਾ ਚੁੱਕੇ ਹੋਣ ਜਾਂ ਮਨਾਉਣਗੇ। ਇਸ ਕਰਕੇ ਜੀ ਸੋ ਅਪ ਤੁਸੀਂ ਸਾਥ ਦਿਓ ਸਾਡਾ, ਤਾਂ ਕਿ ਹੁਣ ਅਗਲਾ ਵਲੋਗ ਜੇ ਤੁਹਾਡੇ ਵੱਲੋਂ ਮਨਜ਼ੂਰੀ ਹੋਊਗੀ ਤਾਂ ਅਗਲਾ ਵਲੋਗ ਸਾਡਾ ਆਊਗਾ ਜੀ ਤੁਹਾਨੂੰ ਤੀਆਂ ਦਾ, ਤੇ ਤੀਆਂ ਮਨਾਵਾਂਗੇ ਆਪਾਂ ਆਪਣੇ ਘਰੇ, ਉਹਦਾ ਫੰਕਸ਼ਨ।
ਤੀਆਂ ਦਾ ਅਪਲੋਡ ਸਿਰਫ ਆਪਣੀ ਆਪਣੀ ਫੈਮਿਲੀ।
ਤੀਆਂ ਵੀ ਤੇ ਇਹ ਧੀਆਂ ਦੇ ਵੀ ਤਿਉਹਾਰ ਆ।
ਹਾਂ,
ਤੀਆਂ ਵੀ ਤੇ ਧੀਆਂ ਦੇ ਵੀ ਤਿਉਹਾਰ ਆ।
ਹਾਂ ਹਾਂ,
ਇਹ ਸਾਰੇ ਤਿਉਹਾਰ ਆ।
ਇਹ ਹੁਣ ਰੱਖੜੀ ਵੀ ਕਹਿ ਦਿੰਦੇ ਆ, ਰੱਖੜੀ ਵੀ ਸਿੱਖਾਂ ਦਾ ਤਿਉਹਾਰ ਨਹੀਂ ਆ, ਹਨਾ।
ਇਹ ਸਾਲ ਬਾਅਦ ਤਿਉਹਾਰ ਆਉਂਦਾ। ਹਾਂ।
ਤੇ ਜਿਹੜੀਆਂ ਧੀਆਂ ਹੁੰਦੀਆਂ ਨਾ, ਉਹਨਾਂ ਨੂੰ ਇੱਕ ਲੋਹੜੀ, ਭੈਣ ਭਰਾਵਾਂ ਦਾ ਪਿਆਰ ਬਹੁਤ ਹੁੰਦਾ, ਪਰ ਇੱਕ ਲੋਹੜੀ ਤੇ ਇੱਕ ਰੱਖੜੀ, ਇੱਕ ਧੀਆਂ ਨੂੰ ਆਪਣੇ ਭਰਾਵਾਂ ਵੱਲ ਝਾਕ ਹੁੰਦੀ ਆ ਨਾ, ਭਰਾਵਾਂ ਦੇ ਦਿੱਤਿਆਂ ਭੈਣਾਂ ਦਾ ਮਤਲਬ ਕਿ ਪਾਰ ਲੰਘਦਾ ਹੈ ਨਾ, ਕੁਛ ਵੀ ਥੋੜਾ ਬਹੁਤ
ਹੂੰ ਹੂੰ।
ਉਹ ਇਹ- ਉਹ ਤੇ ਜ- ਹਾਂ,
ਤੇਲ ਫੁੱਲ ਇਹਨੇ ਨਾਲ, ਨਾਲੇ ਭਰਾਵਾਂ ਦਾ ਵੀ ਪੁੰਨਦਾਨ ਹੋ ਜਾਂਦਾ ਵਾ ਤੇ ਭੈਣਾਂ ਖੁਸ਼ ਹੋ ਜਾਂਦੀਆਂ। ਇੱਕ ਥੋੜਾ ਜਿਹਾ ਪਿਆਰ ਦੇਣ ਦੇ ਨਾਲ ਉਹ ਕਿੰਨੀ ਕਿੰਨੀਆਂ ਅਸੀਸਾਂ ਦਿੰਦੀਆਂ ਭਰਾਵਾਂ ਨੂੰ।
ਹੁਣ ਚਾਰ ਦਿਨ ਪੇਕੇ ਰਹਿ ਆਉਂਦੀਆਂ। ਹੁਣ ਨਾਲੇ ਜੀ ਸਾਡੀ ਭੂਆ ਨਾ ਸਾਡੇ ਕੋ ਕਾਫੀ ਟਾਈਮ ਬਾਅਦ ਰਾਤ ਰਹਿਣ ਆਈ ਆ, ਤੇ ਇਹ ਭੂਆ ਵੀ ਸਾਡੀ ਅੱਜ ਇੰਜੋਏ ਕਰੂਗੀ ਤੀਆਂ।
ਇਹ ਮੇਰੇ ਵਿਆਹ ਤੇ ਨੱਚੇ ਸੀ ਤੇ ਵੱਡੇ ਵੀਰ ਦੇ ਵਿਆਹ ਤੇ ਨੱਚੇ ਸੀ, ਤੇ ਸੱਤ ਅੱਠ ਮਹੀਨੇ ਹੋ ਗਏ ਆ। ਤੇ ਸੋ ਜੀ ਅੱਜ ਅਸੀਂ
ਰੱਖੜੀਆਂ ਰੱਖੜੀਆਂ ਲੈ ਕੇ ਆਏ ਨਾਲੇ।
ਤੀਆਂ ਦਾ ਰੱਖੜੀਆਂ ਤੇ ਲੈ ਕੇ ਆਏ ਸੀ। ਤੇ ਆਹ ਵੇਖੋ ਜੀ, ਮੈਂ ਬੰਨ ਵੀ ਲਈ ਆ, ਠੀਕ ਆ। ਇਹਦੇ ਨਾਲ ਕੀ ਕੋਈ ਵੱਖਰਾ ਨਹੀਂ ਹੋ ਗਿਆ, ਇੰਨਾ ਕਿ ਵੀ ਸੰਤੁਸ਼ਟੀ ਹੋ ਗਈ ਹੈ ਨਾ ਭੂਆ, ਵੀ ਰੱਖੜੀ ਲੈ ਕੇ ਆਏ, ਰੱਖੜੀ ਬੰਨਤੀ ਹੈ ਤੇ ਬਸ ਠੀਕ ਵਾ, ਹਨਾ?
ਹਾਂ, ਵਧੀਆ ਲੱਗਾ ਨਾ।
ਵਧੀਆ ਲੱਗਾ ਨਾ, ਭੂਆ ਸਾਡੀ ਖੁਸ਼ ਵਾ। ਸੋ ਜੀ ਇਸ ਕਰਕੇ ਚਲੋ ਮਿਲਦੇ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਤੇ
ਤੇ ਨਾਲੇ ਧੀਆਂ ਆਈਆਂ ਨੂੰ ਮੱਥੇ ਵੱਟ ਨਾ ਪਾਇਆ ਕਰੋ। ਸਾਰੀਆਂ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ, ਧੀਆਂ ਨੂੰ ਖੁਸ਼ ਹੋ ਕੇ।
ਇੱਕ ਜੀ ਇੱਕ ਮੈਸੇਜ ਵੀਡੀਓ ਤੁਹਾਨੂੰ ਅਸੀਂ ਨੈਕਸਟ ਵਲੌਗ ਤੋਂ ਬਾਅਦ ਇੱਕ ਵੀਡੀਓ ਦਵਾਂਗੇ। ਸਾਡੀ ਨਿੱਕੀ ਜਿਹੀ ਕੋਸ਼ਿਸ਼ ਰਹੂਗੀ ਵੀ ਇੱਕ ਛੋਟਾ ਜਿਹਾ ਮੈਸੇਜ ਆ, ਤੇ ਉਸ ਮੈਸੇਜ ਮਤਲਬ ਉਸ ਵੀਡੀਓ ਰਾਹੀਂ ਇੱਕ ਮੈਸੇਜ ਦਵਾਂਗੇ ਤੇ ਸ਼ਾਇਦ ਤੁਹਾਨੂੰ ਵਧੀਆ ਲੱਗੇ। ਠੀਕ ਹੈ ਜੀ, ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੁੱਲ ਚੁੱਕ ਮਾਫ ਕਰਿਓ, ਕਿਉਂਕਿ ਗੁਰੂ ਦੇ ਅਣਜਾਣ ਬੱਚੇ ਆਂਗੇ ਤੇ ਮਾਂ ਗਲਤੀਆਂ ਤੇ ਵਾਧੂ ਹੁੰਦੀਆਂ ਵਾ, ਹਨਾ, ਮਾਫੀ ਜ਼ਰੂਰ ਦਿਓ।
ਭੁੱਲ ਚੁੱਕ ਮਾਫ ਕਰਿਓ ਜੇ ਜ਼ਿਆਦਾ ਬੋਲਿਆ ਗਿਆ ਹੋਵੇ, ਤੇ ਜ਼ਿਆਦਾ ਬੋਲਿਆ ਗਿਆ ਹੋਵੇ ਤੇ ਮਾਫ ਕਰਿਓ, ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ ਤੁਹਾਡੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਰੂਨੋ ਆਏ ਹਾਏ ਹਾਏ ਹਾਏ, ਪੂਛ ਓਏ ਪੂਛ ਹਲਾਤੀ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਚਾਚੀ ਕਾਲ ਆ ਗਿਆ, ਆ ਗਿਆ ਚਾਚੀ ਕਾਲ, ਫੋਨ ਆ ਗਿਆ, ਆ ਗਿਆ।
ਬਸ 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 ਪੁੱਤੂ ਬਸ, ਬਹਿ ਜਾ।
ਹਾਂ,
ਇੱਧਰ ਵੇਖ, ਹੈਲੋ ਓਏ, ਲੈ ਪੈਰ ਤੇ ਬੜਾ ਬੈਠਾ।
ਨੀਂਦ ਆਈ ਬਹੁਤ।
ਚਲੋ ਚਲੋ ਮਾਂ ਚੱਲੀਏ, ਨਾਲ ਨਹੀਂ ਲੈ ਕੇ ਜਾਣਾ ਤੈਨੂੰ ਅੱਜ ਓਏ।
ਚਲੋ ਤੁਰੋ, ਕੱਢ ਗੱਡੀ।
ਚੱਲ ਮੰਮੀ ਚੱਲੀਏ ਆਪਾਂ, ਚੱਲ ਮੰਮੀ ਉੱਠ, ਮੰਮੀ ਉੱਠ, ਚੱਲ ਉੱਠ ਮਾਂ ਚੱਲੀਏ, ਚਲੋ ਚੱਲੀਏ।
ਆ ਜਾ ਭਾਈ।
ਬਰੂਨੋ ਤੈਨੂੰ ਨਹੀਂ ਖੜਨਾ, ਮਗਰ ਹੀ ਤੁਰ ਪਿਆ, ਤੈਨੂੰ ਨਹੀਂ ਖੜਨਾ, ਚੱਲਿਆ ਮੈਂ, ਚੱਲ ਚੰਗਾ, ਓਕੇ ਬਾਏ। ਓਏ ਪੁੱਤੂ ਕਿਤੇ ਨਹੀਂ ਚੱਲੇ, ਇੱਥੇ ਹੀ ਆ ਓਏ, ਇੱਥੇ ਹੀ ਆ ਗੰਦਿਆ, ਆ ਜਾ ਪੁੱਤ ਵਾਪਸ ਆ ਜਾ।